ਤੁਸੀਂ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ, ਚਿੰਤਾ ਮੁਕਤ ਰਹਿਣਾ ਚਾਹੁੰਦੇ ਹੋ, ਹਮੇਸ਼ਾ ਹੀ ਖੁਸ਼ ਰਹਿਣਾ ਚਾਹੁੰਦੇ ਹੋ ਤੇ ਆਪਣੇ ਕੰਮਾਂ ਦੇ ਵਿੱਚ ਕਾਮਯਾਬੀ ਪਾਉਣਾ ਚਾਹੁੰਦੇ ਹੋ, ਤਾਂ ਆਹ ਗੱਲਾਂ ਹਮੇਸ਼ਾ ਹੀ ਯਾਦ ਰੱਖੋ। ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਕਦੀ ਵੀ ਲੰਘ ਚੁੱਕੇ ਸਮੇਂ ਬਾਰੇ ਨਹੀਂ ਸੋਚਣਾ। ਜਦੋਂ ਵੀ ਸੋਚਣਾ ਲੰਘ ਚੁੱਕੇ ਸਮੇਂ ਬਾਰੇ, ਸਿਰਫ ਇੱਕ ਗੱਲ ਸੋਚਣੀ ਆ ਕਿ ਉਸ ਸਮੇਂ ਦੇ ਵਿੱਚ ਮੈਂ ਇਹੋ ਜਿਹਾ ਕੀ ਗਲਤ ਕੀਤਾ ਸੀ ਜਿਹਦੇ ਨਾਲ ਕਿ ਮੇਰਾ ਅੱਜ ਖਰਾਬ ਹੋ ਰਿਹਾ। ਚਿੰਤਾ ਪਰੇਸ਼ਾਨੀ ਲੈ ਕੇ ਨਹੀਂ ਸੋਚਣਾ ਕਿ ਉਸ ਟਾਈਮ ਵਿੱਚ ਮੇਰਾ ਆਹ ਕੰਮ ਖਰਾਬ ਹੋ ਗਿਆ ਸੀ ਤਾਂ ਹੁਣ ਮੈਂ ਅੱਗੇ ਕੁਛ ਨਹੀਂ ਬਣ ਸਕਦਾ, ਕੁਛ ਨਹੀਂ ਕਰ ਸਕਦਾ। ਦੂਸਰੀ ਗੱਲ ਕਿ ਕਦੇ ਵੀ ਆਉਣ ਵਾਲੇ ਸਮੇਂ ਬਾਰੇ ਓਵਰ ਥਿੰਕਿੰਗ ਨਹੀਂ ਕਰਨੀ, ਨੈਗੇਟਿਵ ਰਹਿ ਕੇ ਨਹੀਂ ਸੋਚਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰਾ ਕੋਈ ਕੰਮ ਇੱਦਾਂ ਨਾ ਹੋ ਜਾਵੇ, ਆਹ ਨਾ ਹੋ ਜਾਵੇ, ਜਾਂ ਕਿਸੇ ਬਾਰੇ ਅਸੀਂ ਆਪਣੇ ਬੱਚੇ ਬਾਰੇ ਸੋਚਦੇ ਹਾਂ ਜਾਂ ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚਦੇ ਹਾਂ ਕਿ ਅਗਰ ਮੇਰਾ ਵੀਜ਼ਾ ਨਾ ਲੱਗਿਆ ਤਾਂ ਫਿਰ ਮੇਰਾ ਕੀ ਬਣੂਗਾ, ਕਿੱਦਾਂ ਹੋਊਗਾ। ਉਸ ਚੀਜ਼ ਬਾਰੇ ਨਹੀਂ ਸੋਚਣਾ, ਸਗੋਂ ਅੱਜ ਬਾਰੇ ਸੋਚਣਾ। ਆਉਣ ਵਾਲੇ ਸਮੇਂ ਬਾਰੇ ਕੀ ਸੋਚਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮੈਂ ਇਸ ਚੀਜ਼ 'ਤੇ ਫੋਕਸ ਕਰ ਰਿਹਾ, ਇਸ ਚੀਜ਼ ਬਾਰੇ ਕੰਮ ਕਰ ਰਿਹਾ ਜਾਂ ਕਰ ਰਹੀ ਹਾਂ, ਇਸ ਚੀਜ਼ 'ਤੇ ਕੌਂਸੀਟਰੇਟ ਕਰ ਰਹੀ ਹਾਂ ਤਾਂ ਕਿ ਮੇਰਾ ਆਉਣ ਵਾਲਾ ਜਿਹੜਾ ਕੱਲ੍ਹ ਆ ਉਹਦੇ ਵਿੱਚ ਮੈਂ ਇਹਨਾਂ ਚੀਜ਼ਾਂ ਦਾ ਐਕਸ਼ਨ ਲੈਂਦੀ ਲੈਂਦੀ ਜਾਵਾਂ ਅਤੇ ਅੱਗੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵਾਂ। ਹਮੇਸ਼ਾ ਹੀ ਉਹ ਲੋਕ ਤਰੱਕੀ ਕਰਦੇ ਆ ਜਿਹੜੇ ਅੱਜ ਦੇ ਵਿੱਚ ਜਿਉਂਦੇ ਆ, ਅੱਜ ਦੇ ਵਿੱਚ ਧਿਆਨ ਦਿੰਦੇ ਆ, ਆਪਣੇ ਕੰਮ 'ਤੇ ਫੋਕਸ ਕਰਦੇ ਆ। ਉਹ ਲੋਕੀ ਹੀ ਉਸੇ ਵਕਤ ਐਕਸ਼ਨ ਲੈਂਦੇ ਆ ਜਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਚੀਜ਼ ਆਉਂਦੀ ਆ ਜਾਂ ਕੋਈ ਮਤਲਬ ਕਿ ਕੋਈ ਪਲੈਨ ਆਉਂਦਾ ਤਾਂ ਉਹਦੇ 'ਤੇ ਉਸੇ ਵਕਤ ਐਕਸ਼ਨ ਕਰ ਲੈਂਦੇ ਆ, ਨਾ ਕਿ ਉਹਨੂੰ ਸੁਪਨਿਆਂ ਦੀ ਤਰ੍ਹਾਂ ਇਮੈਜੀਨੇਸ਼ਨ ਦੇ ਵਿੱਚ ਪੈਂਦੇ ਆ। ਇਸ ਲਈ ਜੀ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਐਂਗਜ਼ਾਇਟੀ, Stress, ਡਿਪਰੈਸ਼ਨ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਕੱਲ੍ਹ ਜੋ ਗਵਾਚ ਚੁੱਕਿਆ ਉਹਦੇ ਬਾਰੇ ਸੋਚਣਾ ਬੰਦ ਕਰ ਦਿਓ ਅਤੇ ਆਉਣ ਵਾਲੇ ਸਮੇਂ ਬਾਰੇ ਓਵਰ ਥਿੰਕਿੰਗ ਕਰਨੀ ਬੰਦ ਕਰ ਦਿਓ। ਸਿਰਫ ਅੱਜ ਵਿੱਚ ਜਿਓ, ਅੱਜ ਬਾਰੇ ਸੋਚੋ ਕਿ ਅੱਜ ਮੈਂ ਕੀ ਕਰਨਾ ਤਾਂ ਕਿ ਮੇਰਾ ਆਉਣ ਵਾਲਾ ਕੱਲ੍ਹ ਸੁਧਰ ਜਾਵੇ।